ਦੋਸਤੋ, ਅੱਜ ਮੈਂ ਦੂਸਰੀ ਵੀਡੀਓ ਲੈ ਕੇ ਤੁਹਾਡੇ ਕੋਲੇ ਆਇਆ ਹਾਂ ਭਾਰਤ ਪਾਕ ਯੁੱਧ ਨਾਲ ਸੰਬੰਧਿਤ। ਕੀ ਭਾਰਤ ਤੇ ਪਾਕ ਦਾ ਭਿਅੰਕਰ ਯੁੱਧ ਹੋਊਗਾ? ਦੋਸਤੋ, ਚੌਦਾਂ ਦਿਨ ਬਾਅਦ ਅਸੀਂ ਬਦਲਾ ਲੈ ਲਿਆ। ਅਸੀਂ ਏਅਰ ਸਟ੍ਰਾਈਕ ਕਰਕੇ ਲਗਭਗ ਜਿਹੜੇ ਉੱਥੇ ਆਤੰਕਵਾਦੀ ਸੀਗੇ ਉਹ ਤੀਹ ਦੇ ਕਰੀਬ ਤੋਂ ਅਸੀਂ ਮਾਰ ਦਿੱਤਾ ਦੋਸਤੋ। ਤੇ ਅਸੀਂ, ਮੇਰਾ ਖਿਆਲ ਹੈ, ਬਦਲਾ ਲੈ ਲਿਆ। ਯੁੱਧ ਦੀ ਜ਼ਰੂਰਤ ਪਊਗੀ ਕਿ ਨਹੀਂ ਪਊਗੀ, ਲੇਕਿਨ ਦੋਸਤੋ ਭਿਅੰਕਰ ਯੁੱਧ ਹੋ ਵੀ ਸਕਦਾ। ਇਸੇ ਕਰਕੇ ਅੱਜ ਪੰਜਾਬ ਦੇ ਲਗਭਗ ਵੀਹ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਮੌਕ ਡਰਿਲ ਹੋ ਰਹੀ ਹੈ। ਮੌਕ ਡਰਿਲ ਕੀ ਹੈ, ਕਿਉਂ ਯੁੱਧ ਨਹੀਂ ਹੋਣਾ ਚਾਹੀਦਾ ਤੇ ਜੇ ਯੁੱਧ ਹੁੰਦਾ ਤਾਂ ਉਹਦਾ ਕੀ ਪ੍ਰਭਾਵ ਪਊਗਾ, ਇਹ ਸਾਰੀ ਆਪਾਂ ਗੱਲਬਾਤ ਕਰਾਂਗੇ। ਵੀਡੀਓ ਵੀਡੀਓ ਦੇ ਅੰਤ ਤੱਕ। Sat Shri Akal, ਨਮਸਕਾਰ, ਕੇਮ ਸ਼ੋ, ਆਦਾਬ। ਮੌਜਾਂ ਮਾਣਦੇ ਹੋ? ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ। ਦੋਸਤੋ, welcome to Bhupal family another video. ਚਲੋ ਵੀਡੀਓ ਕਰਦਾ ਮੈਂ ਸ਼ੁਰੂ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਮੈਂ ਗਿਆ ਤੇ ਆਇਆ। ਦੋਸਤੋ, ਬਾਈ ਅਪ੍ਰੈਲ ਨੂੰ ਜੋ ਪਹਿਲਗਾਮ ਦੇ ਵਿੱਚ ਹੋਇਆ ਬਹੁਤ ਗਲਤ ਹੋਇਆ, ਬਹੁਤ ਹੀ ਮਾੜਾ ਹੋਇਆ। ਆਤੰਕਵਾਦੀ ਘਟਨਾ ਦੇ ਨਾਲ ਜਿਹੜੇ ਛੱਬੀ ਪਰਿਵਾਰ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਜੋ ਬੇਇਨਸਾਫੀ ਹੋਈ ਦੋਸਤੋ, ਨਵ ਵਿਆਹੀਆਂ ਮੇਰੀਆਂ ਬੱਚੀਆਂ ਭੈਣਾਂ ਦੇ ਨਾਲ ਜਿਹੜਾ ਉਹਨਾਂ ਦੇ ਸੁਹਾਗ ਨੂੰ ਖੋਹ ਲਿਆ ਗਿਆ ਤੇ ਦੋਸਤੋ ਬੜਾ ਮਾੜਾ ਹੋਇਆ। ਔਰ ਮੈਂ ਉਸ ਦਿਨ ਤੋਂ ਇੱਕ ਚੀਜ਼ ਲੈ ਰਿਹਾ ਕਿ ਆਤੰਕਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਲੇਕਿਨ ਜਿਨ੍ਹਾਂ ਨੇ ਇਹ ਕਾਰਾ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਨੂੰ ਫੜ ਕੇ ਖੁੱਡ ਚੋਂ ਬਾਹਰ ਕੱਢ ਕੇ ਉਹਨਾਂ ਨਾਲ ਐਸਾ ਸਲੂਕ ਕੀਤਾ ਜਾਵੇ ਕਿ ਦੂਸਰੇ ਕੋਈ ਵੀ ਇਸ ਤਰ੍ਹਾਂ ਦਾ ਹੀਆ ਨਾ ਕਰ ਸਕਣ ਕਿ ਉਹ ਭਾਰਤ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਘਟਨਾ ਕਰ ਸਕਣ, ਇਸ ਤਰ੍ਹਾਂ ਦੀ ਕਿਸੇ ਘਟਨਾ ਨੂੰ ਅੰਜਾਮ ਦੇ ਸਕਣ। ਕਿਉਂਕਿ ਦੋਸਤੋ ਯੁੱਧ ਜੇਕਰ ਹੁੰਦਾ ਤਾਂ ਯੁੱਧ ਦੇ ਵਿੱਚ ਫੌਜਾਂ ਤਾਂ ਆਪਸ ਵਿੱਚ ਲੜਦੀਆਂ ਹੀ ਹੈ, ਫੌਜਾਂ ਦਾ ਨੁਕਸਾਨ ਹੁੰਦਾ ਹੀ ਹੈ, ਪਰ ਦੋਸਤੋ ਆਮ ਨਾਗਰਿਕਾਂ ਦਾ ਵੀ ਨੁਕਸਾਨ ਹੁੰਦਾ ਹੈ। ਔਰ ਇਸ ਦੇ ਵਿੱਚ ਦੋਸਤੋ ਬਹੁਤ ਸਾਰੇ ਸਾਡੇ ਜਿਹੜੇ ਹੈਗੇ ਆ ਕਰੋੜਾਂ ਨਾਗਰਿਕ ਜਿਹੜੇ ਹੈਗੇ ਆ ਉਹ ਬੇਫਜ਼ੂਲ ਇਸ ਮਤਲਬ ਜਿਹੜੀ ਹੈਗੀ ਆ ਜੱਦ ਵਿੱਚ ਆ ਸਕਦੇ ਆ, ਕਿਉਂਕਿ ਪਤਾ ਨਹੀਂ, ਆਪਾਂ ਝਾਤ ਮਾਰ ਕੇ ਦੇਖ ਲਓ ਦੋਸਤੋ, ਰਸ਼ੀਆ ਤੇ ਯੂਕਰੇਨ ਦਾ ਜੋ ਯੁੱਧ ਹੋ ਰਿਹਾ ਦੋਸਤੋ, ਪਿਛਲੇ ਤਿੰਨ ਸਾਲਾਂ ਤੋਂ ਇਹਦਾ ਕੋਈ ਰਿਜ਼ਲਟ ਨਹੀਂ ਨਿਕਲਿਆ। ਯੂਕਰੇਨ ਰਸ਼ੀਆ ਦੇ ਮੁਕਾਬਲੇ ਇੱਕ ਪਿੱਦਾ ਜਿਹਾ ਦੇਸ਼ ਹੈ, ਇੱਕ ਬਹੁਤ ਘੱਟ ਸ਼ਕਤੀ ਵਾਲਾ ਦੇਸ਼ ਹੈ, ਪਰ ਤਿੰਨ ਸਾਲਾਂ ਤੋਂ ਉਹ ਟਿਕਿਆ ਆ ਰਿਹਾ ਦੋਸਤੋ। ਲੇਕਿਨ ਨੁਕਸਾਨ ਬਹੁਤ ਹੋਇਆ, ਨੁਕਸਾਨ ਰਸ਼ੀਆ ਦਾ ਵੀ ਹੋਇਆ, ਵੱਡਾ ਮੁਲਕ ਹੈ, ਉਹਨੂੰ ਲੱਗਦਾ ਕਿ ਪਰਸੈਂਟੇਜ ਦੇ, ਦੇ ਵਿੱਚ ਘੱਟ ਹੋਇਆ, ਛੋਟਾ ਮੁਲਕ ਹੈ, ਉਹਦੀ ਪਰਸੈਂਟੇਜ ਜਿਹੜੀ ਹੈ ਜ਼ਿਆਦਾ ਦਿਖਾਈ ਦਿੰਦੀ ਹੈ। ਲੇਕਿਨ ਦੋਸਤੋ, ਜੇ ਇੱਕ ਕਰੋੜ ਯੂਕਰੇਨ ਵਾਲਿਆਂ ਦਾ ਨੁਕਸਾਨ ਹੁੰਦਾ, ਰੁਪਈਆਂ 'ਚ ਮੰਨ ਕੇ ਚੱਲਦਾ ਪਿਆ ਮੈਂ, ਹਜੇ ਸਿਰਫ ਐਗਜ਼ਾਮਪਲ ਹੈ, ਤੇ ਇੱਕ ਕਰੋੜ ਦਾ ਹੀ ਰਸ਼ੀਆ ਦਾ ਹੁੰਦਾ ਤਾਂ ਨੁਕਸਾਨ ਬਰਾਬਰ ਹੈ, ਪਰ ਰਸ਼ੀਆ ਨੂੰ ਉਹ ਘੱਟ ਲੱਗਦਾ ਕਿਉਂਕਿ ਵੱਡਾ ਮੁਲਕ ਹੈ, ਉਹਦੇ ਲਈ ਇਹ ਘੱਟ ਨੁਕਸਾਨ ਹੈ। ਪਰ ਦੋਸਤੋ, ਨੁਕਸਾਨ ਵੱਧ ਹੈ ਜਾਂ ਘੱਟ ਹੈ, ਲੇਕਿਨ ਹੋ ਇੱਕੋ ਜਿੰਨਾ ਰਿਹਾ, ਕੋਈ ਫਾਇਦਾ ਨਹੀਂ ਯੁੱਧ ਦਾ, ਔਰ ਯੁੱਧ ਦੇ ਨਤੀਜੇ ਜਿਹੜੇ ਆ ਭਿਆਨਕ ਨਿਕਲਦੇ ਆ। ਬਹੁਤ ਸਾਰੇ ਜਿਹੜੇ ਹੈਗੇ ਆ ਨਾਗਰਿਕ ਬੇਫਜ਼ੂਲ ਮਾਰੇ ਜਾਂਦੇ ਆ। ਮੇਰੇ ਭੈਣ ਭਰਾ ਜਿਹੜੇ ਆ ਕੇ YouTube ਦੇ ਉੱਤੇ ਜਾਂ ਸੋਸ਼ਲ ਮੀਡੀਆ ਤੇ ਆ ਕੇ ਗਰਮਾ ਗਰਮ ਲੈਕਚਰ ਦਿੰਦੇ ਆ ਕਿ ਯੁੱਧ ਹੋਣਾ ਚਾਹੀਦਾ ਹੈ, ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ ਹੈ, ਮੈਂ ਵੀ ਦੇਸ਼ ਭਗਤ ਹਾਂ, ਮੈਂ ਵੀ ਚਾਹੁੰਦਾ ਕਿ ਪਾਕਿਸਤਾਨ ਨੂੰ ਜਿਹੜਾ ਹੈਗਾ ਸਬਕ ਸਿਖਾਇਆ ਜਾਵੇ, ਔਰ ਖਾਸ ਕਰਕੇ ਉਹਨਾਂ ਨੂੰ ਸਬਕ ਸਿਖਾਇਆ ਜਾਵੇ ਜਿਹੜੇ ਟ੍ਰੇਨਡ ਹੋ ਕੇ ਦਰਿੰਦੇ ਆਤੰਕਵਾਦ ਦੇ ਨਾਂ ਤੇ ਆ ਕੇ ਸਾਡੇ ਮਾਸੂਮ ਲੋਕਾਂ ਦੀ ਹੱਤਿਆ ਕਰਦੇ ਆ, ਮਾਸੂਮ ਲੋਕਾਂ ਨੂੰ ਮਾਰ ਕੇ ਉਹਨਾਂ ਦੇ ਪਰਿਵਾਰ ਦਾ ਉਜਾੜਾ ਕਰਦੇ ਆ। ਅਜਿਹਿਆਂ ਦਾ ਜਿਹੜਾ ਹੈਗਾ ਬਿਲਕੁਲ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਔਰ ਦੋਸਤੋ, ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਆਪਰੇਸ਼ਨ ਸਿੰਦੂਰ ਕੀਤਾ। ਉਹਨਾਂ ਨੇ ਉਸ ਸਿੰਦੂਰ ਦਾ ਦੋਸਤੋ ਬਦਲਾ ਲੈ ਲਿਆ ਜਿਸ ਸਿੰਦੂਰ ਨੂੰ ਰਾਖਸ਼ਾਂ ਨੇ ਉਜਾੜਿਆ ਸੀ, ਜਿਸ ਸਿੰਦੂਰ ਦੇ ਉੱਤੇ ਰਾਖਸ਼ਾਂ ਨੇ ਹੱਥ ਪਾਇਆ ਸੀ। ਦੋਸਤੋ, ਉਸ ਸਿੰਦੂਰ ਦੇ ਨਾਂ ਤੇ ਜਿਹੜਾ ਬਦਲਾ ਲਿਆ, ਜਿਹੜਾ ਅਸੀਂ surgical strike ਕੀਤੀ ਹੈ, ਮੈਂ ਉਸ ਨੂੰ ਬਹੁਤ ਬਹੁਤ ਜੀ ਆਇਆਂ ਕਹਿੰਦਾ ਔਰ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਸ਼ੁਕਰਗੁਜ਼ਾਰ ਹਾਂ। ਔਰ ਦੋਸਤੋ, ਮੈਂ ਸਿਰਫ ਇਹੀ ਚਾਹੁੰਦਾ ਕਿ ਜਿਹੜੀ ਵੱਡੀ ਤੇ ਭਿਅੰਕਰ ਜੰਗ ਨਾ ਲੱਗੇ। ਔਰ ਦੋਸਤੋ, ਹੋ ਸਕਦਾ ਉੱਪਰ ਵਾਲੇ ਨੇ ਚਾਹਿਆ ਤਾਂ ਇੱਦਾਂ ਹੀ ਹੋਊਗਾ, ਲੇਕਿਨ ਅੱਜ ਜਿਹੜੇ ਵੀਹ ਸ਼ਹਿਰਾਂ ਦੇ ਵਿੱਚ ਮੌਕ ਡਰਿਲ ਹੋ ਰਹੀ ਹੈ, ਉਹ ਸ਼ਹਿਰ ਕਿਹੜੇ ਹੈ, ਪਹਿਲਾਂ ਆਪਾਂ ਉਹਨਾਂ ਦਾ ਜ਼ਿਕਰ ਕਰਦੇ ਹਾਂ। ਉਹਨਾਂ ਵਿੱਚ ਦੋਸਤੋ ਅੰਮ੍ਰਿਤਸਰ, ਜਲੰਧਰ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਲੁਧਿਆਣਾ, ਪਟਿਆਲਾ, ਪਠਾਨਕੋਟ, ਆਦਮਪੁਰ ਦੋਸਤੋ ਇਹ ਵੀ ਜਲੰਧਰ ਦਾ ਹਿੱਸਾ ਹੈਗਾ, ਔਰ ਇਸ ਤੋਂ ਇਲਾਵਾ ਬਰਨਾਲਾ ਡਿਸਟ੍ਰਿਕਟ, ਭਾਖੜਾ ਨੰਗਲ ਜੋ ਹੈ ਰੋਪੜ ਦਾ ਹਿੱਸਾ, ਉਸ ਤੋਂ ਇਲਾਵਾ ਹਲਵਾਰਾ ਜਿਹੜਾ ਹੈ ਉਹ ਲੁਧਿਆਣੇ ਦਾ ਹਿੱਸਾ ਹੈ ਦੋਸਤੋ, ਤੇ ਕੋਟਕਪੂਰਾ ਫਰੀਦਕੋਟ ਜ਼ਿਲ੍ਹੇ ਦੇ ਨਾਲ ਸੰਬੰਧਿਤ, ਬਟਾਲਾ ਜੋ ਹੈ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ, ਮੋਹਾਲੀ ਖੁਦ ਡਿਸਟ੍ਰਿਕਟ ਹੈ, ਅਬੋਹਰ ਜੋ ਹੈ ਫਾਜ਼ਿਲਕਾ ਦਾ ਹਿੱਸਾ, ਤੇ ਉਸ ਤੋਂ ਇਲਾਵਾ ਦੋਸਤੋ ਲਾਸਟ ਦੇ ਵਿੱਚ ਹੈ ਫਰੀਦਪੁਰ, ਇਹ ਕਪੂਰਥਲੇ ਦਾ ਸ਼ਹਿਰ ਹੈ। ਇਹਨਾਂ ਵੀਹ ਸ਼ਹਿਰਾਂ ਦੇ ਵਿੱਚ ਦੋਸਤੋ ਅੱਜ ਮੌਕ ਡਰਿਲ ਹੋਣੀ ਹੈ। ਮੌਕ ਡਰਿਲ ਦਾ ਮਤਲਬ ਇਹ ਹੁੰਦਾ ਕਿ ਜੇਕਰ ਯੁੱਧ ਹੁੰਦਾ ਔਰ ਸੱਚਮੁੱਚ ਹੁੰਦਾ ਤੇ ਸਾਨੂੰ ਕਈ ਵਾਰੀ ਰਾਤ ਨੂੰ ਜਿਹੜਾ ਹੈਗਾ ਬਲੈਕ ਆਊਟ ਰੱਖਣੀ ਪੈਂਦੀ ਹੈ ਤਾਂ ਜੋ ਦੁਸ਼ਮਣ ਜਿਹੜਾ ਹੈਗਾ ਉਹਨੂੰ ਦਿਖਾਈ ਨਾ ਪਵੇ ਰਾਤ ਦੇ ਸਮੇਂ ਅਸੀਂ ਕਿੱਥੇ ਤੇ ਕਿਹੜੀ ਹਰਕਤ ਕਰ ਰਹੇ ਹਾਂ। ਜਦੋਂ ਬਲੈਕ ਆਊਟ ਹੁੰਦੀ ਹੈ ਦੋਸਤੋ, ਤਾਂ ਸਾਨੂੰ ਵੀ ਆਪਣੀਆਂ ਲਾਈਟਾਂ ਬੰਦ ਰੱਖਣੀਆਂ ਪੈਂਦੀਆਂ, ਨਾ ਅਸੀਂ ਜਨਰੇਟਰ ਦਾ ਇਸਤੇਮਾਲ ਕਰ ਸਕਦੇ ਹਾਂ ਔਰ ਨਾ ਹੀ ਇਨਵਰਟਰ ਦਾ, ਨਾ ਹੀ ਟਾਰਚਾਂ ਦਾ, ਕਿਉਂਕਿ ਅੰਧੇਰਾ ਰੱਖਣਾ ਹੁੰਦਾ। ਤੇ ਦੋਸਤੋ, ਜਿਹੜੀਆਂ ਥਾਵਾਂ ਦਾ ਨਿਸ਼ਾਨਾ ਬਣਾ ਸਕਦਾ ਦੁਸ਼ਮਣ, ਜਿਸ ਤਰ੍ਹਾਂ ਹਸਪੀਟਲ ਹੋ ਗਿਆ, ਸਕੂਲ ਦੀਆਂ ਇਮਾਰਤਾਂ ਹੋ ਗਈਆਂ, ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ ਹੋ ਗਏ, ਉਹਨਾਂ ਨੂੰ ਢੱਕ ਕੇ ਜਾਂ ਹਨੇਰੇ ਵਿੱਚ ਇਸ ਤਰੀਕੇ ਨਾਲ ਰੱਖਣਾ ਹੁੰਦਾ ਤਾਂ ਜੋ ਦੁਸ਼ਮਣ ਦੀ ਅੱਖ ਦੇ ਵਿੱਚ ਨਾ ਆ ਸਕੇ। ਜਦੋਂ ਉਹਦਾ ਜਹਾਜ਼ ਨੇ ਫੁਰਤੀ ਨਾਲ ਆਉਣਾ, ਫੁਰਤੀ ਨਾਲ ਮੁੜਨਾ ਹੈ, ਤਾਂ ਉਹਨੂੰ ਉਹ ਜਿਹੜੀਆਂ ਚੀਜ਼ਾਂ ਇੱਕਦਮ ਯਕਦਮ ਦਿਖਾਈ ਨਾ ਦੇ ਸਕਣ। ਤੇ ਦੋਸਤੋ, ਇਸ ਤੋਂ ਇਲਾਵਾ ਰੱਬ ਨਾ ਕਰੇ ਬੰਮਬਾਰੀ ਹੋ ਜਾਂਦੀ ਹੈ ਜਾਂ ਕੋਈ ਸ਼ੈਲਿੰਗ ਡਿੱਗ ਜਾਂਦੀ ਹੈ, ਸਾਡੇ ਨਾਗਰਿਕ ਕੋਈ ਜ਼ਖਮੀ ਹੋ ਜਾਂਦੇ ਆ, ਤਾਂ ਉਹਨਾਂ ਨੂੰ ਕਿਸ ਤਰ੍ਹਾਂ ਲਿਜਾਣਾ ਸੁਰੱਖਿਅਤ ਸਥਾਨਾਂ ਤੇ, ਕਿਸ ਤਰ੍ਹਾਂ ਉਹਨਾਂ ਦਾ ਉਪਚਾਰ ਕਰਨਾ, ਇਹ ਸਾਰੀ ਡਰਿਲ ਦੇ ਵਿੱਚ ਜਾਣਕਾਰੀ ਦਿੱਤੀ ਜਾਂਦੀ ਹੈ। ਔਰ ਇਹ ਦੋਸਤੋ ਜਾਣਕਾਰੀ ਹੋਣੀ ਜ਼ਰੂਰੀ ਵੀ ਹੈ। ਮੈਂ ਸਮਝਦਾ ਸ਼ਾਇਦ ਕਿ ਭਿਅੰਕਰ ਜੰਗ ਨਹੀਂ ਲੱਗੂਗੀ, ਕਿਉਂਕਿ ਦੋਸਤੋ ਜੋ ਹੈ ਰਸ਼ੀਆ, ਜੋ ਸਾਡਾ ਮਿੱਤਰ ਦੇਸ਼ ਜਿਸ ਨੂੰ ਅਸੀਂ ਮੰਨਦੇ ਹਾਂ, ਹੈ ਵੀ ਹੈ, ਇਸ ਨੇ ਵੀ ਪਰ ਸਾਨੂੰ ਯੁੱਧ ਕਰਨ ਤੋਂ ਜਿਹੜਾ ਹੈਗਾ ਰੋਕਿਆ ਔਰ ਮਨਾ ਕੀਤਾ ਔਰ ਉਹਨੇ ਕਿਹਾ ਕਿ ਡਿਪਲੋਮੈਟਿਕ ਤਰੀਕੇ ਦੇ ਨਾਲ ਤੁਸੀਂ ਜਿਹੜਾ ਇਹਦਾ ਹੱਲ ਲੱਭੋ, ਯਾਨੀ ਕਿ ਟੇਬਲ ਤੇ ਬਹਿ ਕੇ ਇਹਦਾ ਹੱਲ ਲੱਭੋ। ਔਰ ਦੋਸਤੋ, ਅਮਰੀਕਾ ਨੇ ਵੀ ਇਹੀ ਕਿਹਾ ਕਿ ਜੰਗ ਨਾ ਕਰੋ, ਛੋਟੀ ਮੋਟੀ ਚਪੇੜ ਮਾਰ ਲਓ ਔਰ ਛੋਟਾ ਮੋਟਾ ਉਹਨੂੰ ਹਲੂਣਾ ਦੇ ਦਿਓ, ਛੋਟਾ ਮੋਟਾ ਉਹਨੂੰ ਜ਼ਖਮ ਦੇ ਦਿਓ, ਛੋਟਾ ਮੋਟਾ ਦਰਦ ਦੇ ਦਿਓ, ਲੇਕਿਨ ਵੱਡਾ ਕੋਈ ਕੰਮ ਨਹੀਂ ਕਰਨਾ। ਇਹਦਾ ਮਤਲਬ ਹੈ ਕਿ ਅਮਰੀਕਾ ਨੇ ਵੀ ਜੰਗ ਨਾ ਕਰਨ ਦੀ ਨਸੀਹਤ ਦਿੱਤੀ ਹੈ। ਕਿ ਜਿਹੜਾ surgical strike ਦਾ ਫੈਸਲਾ ਲਿਆ, ਬਹੁਤ ਅੱਛਾ ਫੈਸਲਾ ਲਿਆ ਦੋਸਤੋ, ਕਿਉਂਕਿ ਸਾਡੀ ਸਰਕਾਰ ਨੇ ਕਿਸੇ ਵੀ ਪਾਕਿਸਤਾਨ ਦੇ ਫੌਜੀ ਟਿਕਾਣੇ ਦੇ ਉੱਤੇ ਹਮਲਾ ਨਹੀਂ ਕੀਤਾ, ਯਾਨੀ ਕੋਈ ਜੰਗ ਸ਼ੁਰੂਆਤ ਨਹੀਂ ਕੀਤੀ, ਲੇਕਿਨ ਉਹਨਾਂ ਨੇ ਜੋ ਉੱਥੇ ਆਤੰਕਵਾਦੀ ਜਿਹੜੇ ਕੈਂਪ ਹੈਗੇ ਆ, ਜਿੱਥੇ ਆਤੰਕਵਾਦੀਆਂ ਨੂੰ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਸ ਟ੍ਰੇਨਿੰਗ ਸੈਂਟਰ ਜਿਹੜੇ ਆ ਉਹਨਾਂ ਨੂੰ ਚੁਣ ਕੇ ਨਿਸ਼ਾਨਾ ਬਣਾਇਆ, ਜੋ ਕਿ ਬਹੁਤ ਹੀ ਸਲਾਹਨੀय ਤੇ ਬਹੁਤ ਹੀ ਸਹੀ ਕਦਮ ਹੈ ਦੋਸਤੋ। ਇਹ ਹੀ ਤਾਂ ਹੈ ਕਿ ਜਿਹੜੇ ਅੱਤਵਾਦੀ ਜਿਹੜੇ ਕਾਰਾ ਕਰਦੇ ਆ, ਟ੍ਰੇਨਡ ਹੋ ਕੇ ਆਉਂਦੇ ਆ ਜਾਂ ਇੱਥੇ ਹੀ ਟ੍ਰੇਨਡ ਹੁੰਦੇ ਸਾਡੇ ਦੇਸ਼ ਦੇ ਵਿੱਚ। ਅੱਜ ਕੱਲ੍ਹ ਨੈੱਟ ਹੈ, ਇੰਟਰਨੈਟ ਹੈ, ਬਹੁਤ ਕੁਛ ਹੈ ਦੋਸਤੋ, ਦੂਰ ਰਹਿ ਕੇ ਵੀ ਟ੍ਰੇਨ ਕੀਤੇ ਜਾ ਸਕਦੇ ਆ, ਪਰ ਟ੍ਰੇਨ ਕਰਨ ਵਾਲੇ ਜਿਹੜੇ ਵੀ ਜਿੱਥੇ ਬੈਠੇ ਆ ਉਹਨਾਂ ਦੇ ਉੱਤੇ ਹਮਲਾ ਕਰਨਾ, ਉਹਨਾਂ ਨੂੰ ਸਬਕ ਸਿਖਾਉਣਾ ਬਹੁਤ ਚੰਗੀ ਗੱਲ ਹੈ। ਇਸ ਤਰ੍ਹਾਂ ਦੀ ਜੇਕਰ ਇੱਕ ਅੱਧੀ surgical strike ਹੋਰ ਵੀ ਅਸੀਂ ਕਰ ਸਕਦੇ ਹਾਂ, ਕਰਨੀ ਚਾਹੀਦੀ ਹੈ।
ਥੋੜ੍ਹੇ ਸਮੇਂ ਲਈ ਪਾਣੀ ਬੰਦ ਕਰਕੇ ਵੀ ਅਸੀਂ ਦੱਸਿਆ ਕਿ ਅਸੀਂ ਪਾਣੀ ਬੰਦ ਕਰ ਸਕਦੇ ਹਾਂ। ਵੈਸੇ ਦੋਸਤੋ, ਹਿੰਦੁਸਤਾਨੀ ਹਾਂ ਅਸੀਂ, ਕਿਸੇ ਨੂੰ ਪਿਆਸਾ ਨਹੀਂ ਮਾਰ ਸਕਦੇ, ਪਾਣੀ ਬੰਦ ਤਾਂ ਨਹੀਂ ਹੋਣਾ ਚਾਹੀਦਾ, ਮੇਰੀ ਤਾਂ ਖਾਸ ਕਰਕੇ ਇਹੀ ਹੈ। ਲੇਕਿਨ ਅਸੀਂ ਜੇਕਰ ਦੁਸ਼ਮਣ ਨੂੰ ਥੋੜ੍ਹਾ ਦੱਸਣਾ ਚਾਹੀਏ ਕਿ ਅਸੀਂ ਕੀ ਕਰ ਸਕਦੇ ਹਾਂ, ਹਲਕਾ ਜਿਹਾ ਕਰਕੇ ਦਿਖਾ ਦੇਣਾ ਔਰ ਫਿਰ ਪਾਣੀ ਨੂੰ ਛੱਡ ਦੇਣਾ ਇੱਕ ਬਹੁਤ ਹੀ ਅੱਛਾ, ਬਹੁਤ ਹੀ ਵਧੀਆ ਕਦਮ ਕਹਿ ਸਕਦਾ ਮੈਂ, ਕਿਉਂਕਿ ਦੁਸ਼ਮਣ ਨੂੰ ਕੰਨ ਤਾਂ ਹੋ ਜਾਂਦੇ ਆ ਕਿ ਹੋ ਸਕਦਾ, ਪਰ ਅਸੀਂ ਕਿਸੇ ਨੂੰ ਪਿਆਸਾ ਨਹੀਂ ਮਾਰ ਸਕਦੇ। ਦੋਸਤੋ, ਅਸੀਂ ਹਿੰਦੁਸਤਾਨੀ ਹਾਂ, ਅਸੀਂ ਤਾਂ ਦੁਸ਼ਮਣ ਨੂੰ ਵੀ ਲੰਗਰ ਛਕਾਉਂਦੇ ਹਾਂ, ਅਸੀਂ ਤਾਂ ਦੁਸ਼ਮਣ ਨੂੰ ਵੀ ਪਿਆਸੇ ਨੂੰ ਪਾਣੀ ਪਿਆਉਂਦੇ ਹਾਂ, ਅਸੀਂ ਤਾਂ ਦੁਸ਼ਮਣ ਦੀ ਫੌਜ ਦੇ ਜ਼ਖਮੀ ਫੌਜੀਆਂ ਨੂੰ ਵੀ ਭਾਈ ਕਨ੍ਹਈਆ ਦੀ ਤਰ੍ਹਾਂ ਅਸੀਂ ਉਹਨਾਂ ਦੀ ਜਿਹੜੀ ਮਰ੍ਹਮ ਪੱਟੀ ਕਰਦੇ ਹਾਂ। ਅਸੀਂ ਉਸ ਦੇਸ਼ ਦੇ ਵਾਸੀ ਹਾਂ ਅਤੇ ਪਤਾ ਹੈ ਦੁਸ਼ਮਣ ਨੂੰ, ਇਸੇ ਕਰਕੇ ਦੁਸ਼ਮਣ ਥੋੜ੍ਹਾ ਜਿਹਾ ਕਈ ਵਾਰੀ ਚਾਂਭਲ ਜਾਂਦਾ, ਲੇਕਿਨ ਉਹਨੂੰ ਕਦੇ ਨਾ ਕਦੇ ਹਲੂਣਾ ਦੇਣਾ ਪੈਂਦਾ ਔਰ ਉਹ ਛੋਟਾ ਜਿਹਾ ਝਟਕਾ ਦਿੱਤਾ ਗਿਆ ਜਿਹੜਾ, ਇਹ ਅੱਛੀ ਗੱਲ ਹੈ। ਦੋਸਤੋ, ਭਿਅੰਕਰ ਜੰਗ ਨਾ ਲੱਗੇ, ਇਸ ਦਾ ਮਕਸਦ ਮੇਰਾ ਇਹੀ ਹੈ ਕਿ ਪੰਜਾਬ ਪੀਸਿਆ ਜਾਊਗਾ। ਜੇ ਪੀਓਕੇ ਦੇ ਉੱਤੇ ਵੀ ਆਪਾਂ ਕਰਦੇ ਹਾਂ ਤਾਂ ਜਿਹੜੇ ਕਸ਼ਮੀਰੀ ਹੈ ਉਹ ਆਵਾਮ ਵੀ ਪਿਸ ਸਕਦੀ ਹੈ ਔਰ ਵੱਡਾ ਜੰਗ ਲੱਗਣ ਨਾਲ ਦੋਸਤੋ ਬੜਾ ਵੱਡਾ ਖਤਰਾ ਪੈਦਾ ਹੋ ਸਕਦਾ, ਕਿਉਂਕਿ ਸਾਡੀ ਲੰਮੀ ਸਰਹੱਦ ਹੈ। ਸਾਡਾ ਪੰਜਾਬ, ਸਾਡਾ ਰਾਜਸਥਾਨ, ਗੁਜਰਾਤ, ਇਹ ਵੀ ਜੰਗ ਦੀ ਚਪੇਟ 'ਚ ਆ ਸਕਦਾ। ਔਰ ਦੋਸਤੋ, ਸਾਨੂੰ ਟਿੱਡਾ ਜਿਹਾ ਦੇਸ਼ ਜਿਹੜਾ ਬੰਗਲਾਦੇਸ਼ ਥ੍ਰੈਟ ਦੇ ਰਿਹਾ ਕਿ ਮੈਂ ਤੁਹਾਡੀਆਂ ਸੈਵਨ ਸਿਸਟਰ ਦਾ ਜਿਹੜਾ ਹੈਗਾ ਉਹ ਚਾਈਨਾ ਦੀ ਮਦਦ ਦੇ ਨਾਲ ਕਬਜ਼ਾ ਕਰ ਸਕਦਾ। ਜੇ ਉਹਨੇ ਉਧਰ ਜੰਗ ਛੇੜ ਲਈ, ਸਾਨੂੰ ਉਧਰ ਵੀ ਧਿਆਨ ਦੇਣਾ ਪੈਣਾ ਪੂਰਬ ਉੱਤਰ ਵੱਲ, ਸਾਨੂੰ ਨਾਰਥ, ਪੂਰਬ ਉੱਤਰ ਔਰ ਸਾਨੂੰ ਚਾਈਨਾ ਤੋਂ ਵੀ ਥ੍ਰੈਟ ਦਾ ਖਤਰਾ ਦੋਸਤੋ। ਇਸ ਕਰਕੇ ਜਿਹੜੀ ਜੰਗ ਹੈਗੀ ਹੈ ਇਹ ਬੜੀ ਸੋਚ ਸਮਝ ਕੇ ਹੀ ਲੱਗਣੀ ਚਾਹੀਦੀ ਹੈ, ਬੜੀਆਂ ਵਿਚਾਰਾਂ ਤੋਂ ਬਾਅਦ ਲੱਗਣੀ ਚਾਹੀਦੀ ਹੈ ਔਰ ਸੰਸਾਰ ਦੇ ਬਹੁਤ ਸਾਰੇ ਦੇਸ਼ਾਂ ਦੀ ਹਮਾਇਤ ਮਿਲਣ ਤੋਂ ਬਾਅਦ ਲੱਗਣੀ ਚਾਹੀਦੀ ਹੈ, ਪਰ ਮੇਰੇ ਹਿਸਾਬ ਨਾਲ ਨਹੀਂ ਲੱਗਣੀ ਔਰ ਨਹੀਂ ਲੱਗਣੀ ਚਾਹੀਦੀ। ਤੁਹਾਡੀ ਕੀ ਰਾਏ ਹੈ? ਤੁਸੀਂ ਵੀ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦੱਸਿਓ। ਦੋਸਤੋ, ਇਮੋਸ਼ਨਲ ਹੈ ਥੋੜ੍ਹੀ ਜਿਹੀ, ਜੇਕਰ ਤੁਹਾਨੂੰ ਆਵਾਜ਼ ਘੱਗੀ ਜਿਹੀ ਲੱਗੀ ਔਰ ਨਹੀਂ ਸਮਝ ਲੱਗੀ, ਮਾਫ ਕਰਿਓ, ਕਿਉਂਕਿ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈਗੀ ਆ ਉਹ ਮੈਨੂੰ ਇਮੋਸ਼ਨ ਕਰ ਦਿੰਦੀ ਹੈ, ਇਮੋਸ਼ਨਲ ਬਣਾ ਦਿੰਦੀ ਹੈ। ਉਹ ਤੁਹਾਨੂੰ ਸਾਰਿਆਂ ਨੂੰ ਵੀ ਕਰਦੀ ਹੋਊਗੀ। ਚਲੋ ਖੈਰ, ਮੇਰੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਦੋਸਤੋ? ਆਪਾਂ ਜਿਹੜਾ ਹੈਗਾ Canada, America, U K, U S A, ਇਹਨਾਂ ਦੀ ਇਮੀਗ੍ਰੇਸ਼ਨ ਦੀ ਗੱਲ ਤਾਂ ਕਰਦੇ ਹੀ ਰਹਿਣਾ, ਉਸ ਉਹਨੂੰ ਤਾਂ ਆਪਾਂ ਛੱਡ ਹੀ ਨਹੀਂ ਸਕਦੇ, ਪਰ ਆਪਣੇ ਦੇਸ਼ ਦੇ ਉੱਤੇ ਆਈ ਵਿਪਤਾ ਤੇ ਵੀ ਆਪਾਂ ਨੂੰ ਕਦੇ-ਕਦੇ ਚਰਚਾ ਕਰਨੀ ਚਾਹੀਦੀ ਹੈ। ਕੋਈ ਨਿਊਜ਼ ਲੈ ਕੇ ਨਹੀਂ ਆਇਆ ਦੋਸਤੋ, ਸਿਰਫ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਸੀ, ਆਪਣੇ ਵਲਵਲੇ ਸਾਂਝੇ ਕਰਨੇ ਸੀਗੇ ਔਰ ਲੋਕਾਂ ਵੱਲੋਂ ਦਿੱਤੀਆਂ ਹੋਈਆਂ ਧਾਰਨਾਵਾਂ ਤੁਹਾਡੇ ਸਾਹਮਣੇ ਰੱਖਣੀਆਂ ਸੀਗੀਆਂ, ਰੱਖੀਆਂ। ਸਫਲ ਰਿਹਾ ਨਹੀਂ ਰਿਹਾ ਇਹ ਤੁਸੀਂ ਦੱਸਣਾ। ਇਸ ਵੀਡੀਓ ਨੂੰ ਵੀ ਪਿਆਰ ਦਿਓ ਦੋਸਤੋ, ਜੰਮ ਕੇ ਪਿਆਰ ਦਿਓ ਔਰ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੇ ਪੰਜਾਬੀ ਨਾਗਰਿਕ ਜਿਹੜੇ ਹੈਗੇ ਆ ਸੁਚੇਤ ਹੋ ਜਾਣ ਔਰ ਆਪਾਂ ਵੀ ਦੇਸ਼ ਵਿੱਚ ਬਣਦਾ ਆਪਣਾ ਹਿੱਸਾ ਪਾ ਸਕੀਏ ਤੇ ਸਾਡੇ ਦੇਸ਼ ਦੇ ਆਕਾ ਜਿਹੜੇ ਹੈਗੇ ਆ ਉਹ ਸਹੀ ਕਦਮ ਲੈ ਰਹੇ ਆ ਔਰ ਪਰਮਾਤਮਾ ਸੁਮੱਤ ਬਖਸ਼ੇ, ਸਹੀ ਕਦਮ ਹੀ ਲੈਣ। ਪਾਕਿਸਤਾਨ ਨੇ ਪਹਿਲ ਕੀਤੀ, ਫਿਰ ਤਾਂ ਦੋਸਤੋ ਜੰਗ ਲੱਗੂਗੀ ਲੱਗੂਗੀ। ਅਸੀਂ ਪਹਿਲ ਸ਼ਾਇਦ ਨਾ ਕਰੀਏ। ਚਲੋ ਦੇਖੋ, ਆਉਣ ਵਾਲਾ ਸਮਾਂ ਹੀ ਦੱਸੂਗਾ। ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ ਵੀਡੀਓ ਨੂੰ ਤੇ ਚੈਨਲ ਨੂੰ ਨਵੇਂ ਆਏ ਆ ਸਬਸਕ੍ਰਾਈਬ ਕਰਕੇ ਆਈ ਬੈਲ ਆਈਕਨ ਜ਼ਰੂਰ ਦੱਬ ਲਿਓ ਦੋਸਤੋ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਇਸ ਤਰ੍ਹਾਂ ਦੀਆਂ ਚਰਚਾਵਾਂ ਵੀ ਕਰਾਂਗੇ, ਇਮੀਗ੍ਰੇਸ਼ਨ ਦੀ ਗੱਲ ਤਾਂ ਕਰਦੇ ਹੀ ਰਵਾਂਗੇ। ਹੁਣ ਲਊਂਗਾ ਇਜਾਜ਼ਤ। Sat Shri Akal, ਨਮਸਕਾਰ, ਕੇਮ ਛੋ, ਆਦਾਬ। ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। ਲਊਂਗਾ ਤੁਹਾਡੇ ਤੋਂ ਇਜਾਜ਼ਤ, ਮੈਨੂੰ ਦਿਓ ਇਜਾਜ਼ਤ। Sat Shri Akal, ਨਮਸਕਾਰ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ।